ਆ ਬੁਰਜ ਹਰੀ ਹੈ ਪਿੰਡ ਮਾਨਸਾ ਕੋਲੇ, ਤਿੰਨ ਮੁੰਡੇ ਉੱਥੋਂ ਦੇ, ਇੱਕ ਮੁੰਡਾ ਰਾਏਪੁਰ ਮਾਖਾ ਹੈ। ਚਾਰੇ ਮੁੰਡਿਆਂ ਨੇ ਪੰਜ ਨਾਂ ਦਾ ਇੱਕ ਨਾ ਵਾਟਰ ਪਾਰਕ ਬਣਾਇਆ ਭੁੱਚੋ ਦੇ ਨੇੜੇ, ਉਹ ਭੁੱਚੋ ਦੇ ਟਿੱਬਿਆਂ 'ਚ ਪਾਣੀ ਚਾੜਤਾ।
ਸਤਿ ਸ਼੍ਰੀ ਅਕਾਲ ਜੀ ਦੋਸਤੋ। ਸੋ ਅੱਜ ਜਿਹੜੀ ਮੈਂ ਵੀਡੀਓ ਬਣਾ ਰਿਹਾ, ਇਹ ਇੱਕ ਮੈਂ ਸਾਡੇ ਪੰਜਾਬ ਦੇ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਤੱਕ ਇੱਕ ਸੰਦੇਸ਼ ਦੇਣਾ ਭੇਜਣਾ ਚਾਹੁੰਦਾ। ਪਹਿਲੇ ਤਾਂ ਮੈਂ ਉਹਨੂੰ ਦੱਸ ਦਿਆਂ ਕਿ ਮੈਂ ਉਹੀ ਇਨਸਾਨ ਹਾਂ ਜਿਹਦਾ ਤੁਸੀਂ ਬਹੁਤ ਵਾਰ ਵੀਡੀਓਆਂ 'ਚ ਜ਼ਿਕਰ ਕਰ ਚੁੱਕੇ ਹੋ ਵੀ ਅਸੀਂ ਇੱਕ ਪ੍ਰੋਜੈਕਟ ਲਾਇਆ ਲਹਿਰੇ ਬੇਗੇ ਪੰਜ ਜੋਏ। ਉਹ ਤੁਸੀਂ ਜ਼ਿਕਰ ਕਰਦੇ ਹੋ ਵੀ ਤਿੰਨ ਮੁੰਡੇ ਹਰੀਕੇ ਬੁਰਜ ਦੇ, ਦੋ ਰਾਪਰ ਦੇ, ਉਹ ਰਾਪਰ ਵਾਲਿਆਂ 'ਚੋਂ ਇੱਕ ਮੈਂ ਹਾਂ, ਠੀਕ ਹੈ। ਅਤੇ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਵੀ ਜਿਵੇਂ ਤੁਸੀਂ ਚਲੋ ਠੀਕ ਹੈ, ਉੱਥੇ ਅਸੀਂ ਚਾਰ ਸੌ ਬੰਦੇ ਨੂੰ ਰੁਜ਼ਗਾਰ ਦਿੱਤਾ, ਉਹ ਇੱਕ ਵੱਖਰਾ ਚੈਪਟਰ ਹੈ। ਮੈਂ ਤੁਹਾਨੂੰ ਇੱਕ ਆਪਦੀ ਦਰਦ ਭਰੀ ਕਹਾਣੀ ਦੱਸਣਾ ਚਾਹੁੰਦਾ। ਅਸੀਂ ਬੈਂਕ ਤੋਂ ਇੱਕ ਲਿਮਟ ਕਰਵਾ ਰਹੇ ਸੀ, ਜਿਹਦੇ ਅਗੇਂਸਟ ਸਾਨੂੰ ਕੋਈ ਪੰਜ ਸੱਤ ਕਰੋੜ ਰੁਪਈਆ ਲਿਮਟ ਦਾ ਅਗੇਂਸਟ ਅਸੀਂ ਲੈਣਾ ਸੀਗਾ। ਉਹਦੇ 'ਚ ਇੱਕ ਤੁਹਾਡਾ ਮਾਨਸਾ ਤੋਂ ਪਟਵਾਰੀ ਹੈ ਹਰਿੰਦਰ ਸਿੰਘ, ਬੈਠਦਾ ਮਾਨਸਾ ਹੈ, ਉਹਨੂੰ ਏਰੀਆ ਪੈਂਦਾ ਹੈ ਬਣਾਵਾਲੀ, ਹਰਿੰਦਰ ਸਿੰਘ। ਉਹ ਪਹਿਲੀ ਗੱਲ ਤਾਂ ਤੁਸੀਂ ਉਹਦੇ ਬਾਰੇ ਵੀ ਜੇ ਤੁਸੀਂ ਚਾਹੋਗੇ ਨਾ, ਪਟਵਾਰ ਜਿਹੜੇ ਉਹਦੇ ਨਾਲ ਸੰਬੰਧਿਤ ਮਹਿਕਮੇ ਦੇ ਅਫਸਰ ਹੈ, ਪਟਵਾਰੀ ਜਾਂ ਕਾਨੂੰਗੋ ਜੋ ਕੁਛ, ਉਹ ਉਹਦੇ ਉਹਨਾਂ ਤੋਂ ਪਤਾ ਕਰ ਸਕਦੇ ਉਹ ਕਿਹੋ ਜਿਹੇ ਇਨਸਾਨ ਹੈ, ਹੈ ਨਾ। ਚਲੋ ਦੂਜੀ ਗੱਲ ਜਿਹੜੀ ਮੇਰੇ ਨਾਲ ਬੀਤੀ, ਮੈਂ ਤੁਹਾਨੂੰ ਉਹ ਦੱਸਣਾ ਚਾਹੁੰਦਾ। ਸਾਡਾ ਮੁੰਡਾ ਉਹਨਾਂ ਕੋਲ ਚਾਰ ਦਿਨ ਤੋਂ ਜਾ ਰਿਹਾ ਸੀ, ਇੱਕ ਮੌਕਾ ਪਟਵਾਰੀ ਰਿਪੋਰਟ ਬਣਾਉਣੀ ਸੀ। ਉਹ ਉਹਨੂੰ ਕਹਿੰਦੇ ਵੀ ਜਦੋਂ ਸਵੇਰੇ ਦਸ ਵਜੇ ਗਏ ਅਤੇ ਜਿਵੇਂ ਉਹ ਐਂ ਹੀ ਬੈਠੇ ਹੈ, ਕੋਈ ਪ੍ਰੋਪਰ ਗੱਲ ਨਹੀਂ ਕਰੀ। ਉਹਨਾਂ ਨੇ ਪੁੱਛਿਆ ਕਾਕੇ ਇੱਕ ਵਜੇ ਆ ਜੀ, ਚਲੋ ਇੱਕ ਵਜੇ ਚਲੇ ਗਏ। ਫਿਰ ਉਹਨੂੰ ਕਹੇ ਚਾਰ ਵਜੇ ਆ ਜੀ, ਉਹ ਚਾਰ ਵਜੇ ਚਲੇ ਗਏ। ਫਿਰ ਉਹਨਾਂ ਨੂੰ ਮੈਂ ਵੀ ਫੋਨ ਕਰਿਆ ਅਤੇ ਮੈਨੂੰ ਕਹਿੰਦੇ ਭਾਈ ਸਾਹਿਬ ਕਹਿੰਦੇ ਵੀ ਸਵੇਰੇ ਦਸ ਵਜੇ ਭੇਜ ਦਿਓ ਉਹਨੂੰ। ਮੈਂ ਚਲੋ ਠੀਕ ਹੈ, ਦਸ ਵਜੇ ਆ ਜਾਣਗੇ। ਉਹ ਜਦੋਂ ਦਸ ਵਜੇ ਗਏ, ਦਸ ਵਜੇ ਕਹਿੰਦੇ ਵੀ ਇਹ ਤਾਂ ਵੀ ਆਪਣਾ ਅੱਜ ਤਾਂ ਅਸੀਂ ਹਾਈ ਕੋਰਟ ਹੈ ਅਤੇ ਅੱਜ ਤਾਂ ਨਹੀਂ ਆ ਸਕਦੇ, ਤੁਸੀਂ ਕੱਲ੍ਹ ਨੂੰ ਭੇਜ ਦਿਓ। ਅਤੇ ਅਗਲੇ ਦਿਨ ਦਸ ਵਜੇ ਵਗ ਗਏ। ਅਗਲੇ ਦਿਨ ਦਸ ਵਜੇ ਵਗ ਗਏ ਤਾਂ ਉਦੋਂ ਮਗਰੋਂ ਉਹ ਕਹਿੰਦੇ ਵੀ ਤੁਸੀਂ ਇੱਕ ਇੱਕ ਵਜੇ ਆ ਜਾਓ। ਉਹ ਇੱਕ ਵਜੇ ਚਲਾ ਗਿਆ। ਇੱਕ ਵਜੇ ਜਾਣ ਤੋਂ ਬਾਅਦ ਉਹਨੂੰ ਕਹਿੰਦੇ ਵੀ ਇਸ ਤਾਂ ਮੌਕਾ ਦੇਖ ਕੇ ਆਵਾਂਗੇ। ਚਲੋ ਠੀਕ ਹੈ, ਕੋਈ ਦਿੱਕਤ ਨਹੀਂ, ਮੌਕਾ ਦੇਖਣ ਦਾ ਵੀ ਹੱਕ ਬਣਦਾ, ਪ੍ਰੋਪਰਟੀ ਹੈ ਉਹਦੀ, ਉਹਨਾਂ ਨੇ ਰਿਪੋਰਟ ਦੇਣੀ ਹੈ। ਉੱਥੇ ਕੀ ਸੀ, ਜਿਹੜਾ ਕਿ ਉਹਦਾ ਓਨਰ ਸੀਗਾ, ਉਹ ਸਾਡਾ ਪਾਰਟਨਰ ਗੁਰਮੀਤ ਸਿੰਘ, ਉਹ ਇੱਥੇ ਹਾਜ਼ਰ ਨਹੀਂ ਸੀ। ਅਤੇ ਚਲੋ ਉੱਥੇ ਮੈਂ ਵਗ ਗਿਆ। ਤਾਂ ਮੈਂ ਐਡੀ ਐਡਾ ਕੋਈ ਮਸਲਾ ਵੀ ਨਹੀਂ ਸੀ, ਕਿਉਂਕਿ ਪ੍ਰੋਪਰਟੀ ਤਾਂ ਉੱਥੇ ਪਈ ਹੈ ਨਾ, ਮਾਲਕ ਹੁਣ ਕਿਹੜਾ ਉੱਥੇ ਕੋਈ ਆਪਾਂ ਰਜਿਸਟਰੀ ਕਰਾਉਣੀ ਸੀਗੀ। ਉੱਥੇ ਜਦੋਂ ਮੈਂ ਗਿਆ ਤਾਂ ਮੈਨੂੰ ਕਹਿੰਦੇ ਭਾਈ ਸਾਹਿਬ ਤੁਹਾਡਾ ਨਾਮ ਕੀ ਹੈ? ਮੈਂ ਤਾਂ ਦੱਸਣੀ ਸੀ ਮੇਰਾ ਨਾਮ ਬਲਜਿੰਦਰ ਸਿੰਘ ਹੈ ਜੀ। ਅਤੇ ਮੈਨੂੰ ਕਹਿੰਦੇ ਪ੍ਰੋਪਰਟੀ ਗੁਰਮੀਤ ਸਿੰਘ ਨਾਮ, ਮੈਂ ਕਿਹਾ ਜੀ ਮੇਰਾ ਉਹ ਪਾਰਟਨਰ ਹੈ। ਅਤੇ ਮੈਨੂੰ ਕਹਿੰਦੇ ਐਂ ਉਹਨਾਂ ਬਿਨਾਂ ਤਾਂ ਨਹੀਂ ਕੰਮ ਚੱਲਦਾ। ਮੈਂ ਕਿਹਾ ਜੀ ਪਟਵਾਰੀ ਸਾਹਿਬ ਅਸੀਂ ਬਹੁਤ ਹੈਰਾਨ ਹੋ ਰਹੇ ਹਾਂ, ਸਾਡਾ ਪੰਜ ਸੱਤ ਕਰੋੜ ਰੁਪਇਆ ਰੁਕਿਆ ਪਿਆ ਬੈਂਕ 'ਚ। ਅਤੇ ਅਸੀਂ ਆਲਰੇਡੀ ਇੱਕ ਹੁਸ਼ਿਆਰਪੁਰ ਇੱਦਾਂ ਦਾ ਪ੍ਰੋਜੈਕਟ ਲਾਉਣਾ ਸੀ ਪੰਜ ਵਜੇ ਦੇ ਅਗੋੜ ਰਿਗਾਰਡਿੰਗ ਹੀ, ਜਿੱਦਾਂ ਆਪਾਂ ਕਹਿ ਦਈਏ ਟੂਰਿਸਟ ਨੂੰ ਕਰਦੇ ਦੇਖਦੇ ਹੋਏ। ਉਹਦੀ ਵੀ ਤੁਹਾਨੂੰ ਮੈਂ ਇੱਕ ਐਗਰੀਮੈਂਟ ਹੈ ਮੇਰੇ ਕੋਲ ਬਿਆਨਾ ਪਿਆ, ਜਿਹਦੀ ਇਕੱਤੀ ਮਾਰਚ ਨੂੰ ਰਜਿਸਟਰੀ ਹੈ। ਹਾਂਜੀ, ਚਲੋ ਆਪਾਂ ਇਹ ਤਾਂ ਬਾਅਦ 'ਚ ਗੱਲ ਕਰਦੇ। ਉੱਥੇ ਕੀ ਹੋਇਆ, ਜਦੋਂ ਮੈਂ ਇਹਨਾਂ ਨੂੰ ਕਿਹਾ ਵੀ ਉਹ ਤਾਂ ਵੀ ਇੱਥੇ ਆ ਨਹੀਂ ਸਕਦੇ, ਉਹ ਕਿਤੇ ਬਾਹਰ ਹੈ, ਤਾਂ ਮੈਨੂੰ ਕਹਿੰਦੇ ਭਾਈ, ਕਹਿੰਦੇ ਵੀ ਫਿਰ ਤਾਂ ਕਹਿੰਦੇ ਫੀਸ ਹੀ ਬੜੀ ਲੱਗਣੀ। ਅਤੇ ਚਲੋ ਇੱਕ ਗੱਲ ਮੈਂ ਤੁਹਾਨੂੰ ਹੋਰ ਦੱਸਦਾ, ਜਿਹੜੀ ਕਰਪਸ਼ਨ ਵਾਲੀ ਗੱਲਬਾਤ ਇੱਥੇ ਦੋ ਦੋ ਹਜ਼ਾਰ ਰੁਪਏ ਤਾਂ ਆਮ ਹੈ। ਜੇ ਕੋਈ ਦੋ ਹਜ਼ਾਰ ਰੁਪਇਆ ਦੇ ਕੇ ਬੰਦਾ ਟਾਈਮ ਸਿਰ ਕੰਮ ਕਰ ਦੇ ਨਾ, ਤਾਂ ਲੋਕ ਉਹਦਾ ਧੰਨਵਾਦ ਕਰਕੇ ਕਹਿੰਦੇ ਵੀ ਬੜਾ ਵਧੀਆ ਇਨਸਾਨ ਹੈ ਇਹ, ਵੀ ਜਿਹੜੇ ਨੇ ਦੋ ਤਿੰਨ ਹਜ਼ਾਰ ਰੁਪਇਆ ਲੈ ਕੇ ਕੰਮ ਵੀ ਕਰਤਾ। ਇਹ ਕਰਪਸ਼ਨ ਦੇ ਕੇ ਲੈਵਲ ਬਣਾਇਆ ਪਿਆ। ਤਾਂ ਚਲੋ ਜਦੋਂ ਮੈਂ ਉਹਨੂੰ, ਉਹਨਾਂ ਨੇ ਕਿਹਾ, ਕਹਿੰਦੇ ਯਾਰ ਵੀ ਵੱਧ ਫੀਸ। ਮੈਂ ਕਿੰਨੀ? ਕਹਿੰਦੇ ਵੀਹ ਹਜ਼ਾਰ ਰੁਪਇਆ ਲੱਗਣਾ ਜੀ। ਮੈਂ ਕਿਹਾ ਵੀਹ ਹਜ਼ਾਰ ਤਾਂ ਬਹੁਤ ਜ਼ਿਆਦਾ ਹੈ, ਮੈਂ ਤੁਸੀਂ ਦੇਖ ਲਓ ਘੱਟ ਵੱਧ ਕਰੋ। ਐਨੇ ਕਰਕੇ ਉਹ ਚੱਲਣ ਲੱਗੇ। ਮੈਂ ਉਹਨਾਂ ਨੂੰ ਸਿਰਫ ਬਾਂਹ ਫੜ ਕੇ ਰੋਕਿਆ ਵੀ ਪਟਵਾਰੀ ਸਾਹਿਬ, ਤੁਸੀਂ ਗੱਲ ਤਾਂ ਸੁਣੋ। ਉਹਨਾਂ ਨੇ ਮੈਨੂੰ ਧੱਕਾ ਮਾਰਿਆ, ਧੱਕਾ ਮਾਰਿਆ। ਸਾਡੀ ਚਲੋ ਆਪਸ ਵਿੱਚ ਹੋਈ, ਕੀ ਕਹੀਏ ਆਪਾਂ, ਹੱਥੋਂ ਪਾਈ ਹੋਈ। ਹੱਥੋਂ ਪਾਈ ਦੇ ਵਿੱਚ ਹੁਣ ਕੋਈ ਮਿਣਵੀਂ ਗੱਲ ਤਾਂ ਨਹੀਂ ਹੁੰਦੀ ਵੀ ਕੋਈ ਨੇ ਜੇ ਮੈਂ ਉਹਨੂੰ ਥੋੜ੍ਹਾ ਜਿਹਾ ਧੱਕਾ ਮਾਰਿਆ, ਉਹਨੇ ਵੱਧ ਮਾਰਿਆ, ਜਾਂ ਮੈਂ ਵੱਧ ਮਾਰਿਆ, ਉਹਨੇ ਘੱਟ ਮਾਰਿਆ, ਉਹ 'ਚ ਵੱਧ ਘੱਟ ਜੋ ਕੁਛ ਵੀ ਹੁੰਦਾ ਹੁੰਦਾ ਹੀ ਹੈ ਨਾ। ਉਸ ਤੋਂ ਮਗਰੋਂ ਚਲੋ ਉਹ ਗੱਲ ਨੂੰ ਵੀ ਛੱਡ ਦਿਓ। ਉਸ ਤੋਂ ਮਗਰੋਂ ਮੈਂ ਸਵੇਰੇ ਫੇਰ ਉਹ ਪਟਵਾ ਮੌਕਾ ਪਟਵਾਰੀ ਰਿਪੋਰਟ ਬਣਾ ਉੱਥੋਂ, ਸੋਰੀ, ਮੌਕਾ ਦੇਖ ਕੇ ਚਲੇ ਗਏ। ਸਵੇਰੇ ਮੈਂ ਉਹ ਮੁੰਡੇ ਨੂੰ, ਗੁਰਮੀਤ ਸਿੰਘ ਜਿਹੜਾ ਉਹਦਾ ਮਾਲਕ ਸੀ, ਉਸੇ ਨੂੰ ਭੇਜਿਆ ਵੀ ਯਾਰ ਤੂੰ ਜਾ ਕੇ, ਚੱਲ ਤੂੰ ਜਾ ਯਾਰ ਵੀ ਕਰ ਦੇਂਗੇ। ਉਹ ਸਵੇਰੇ ਉਹਦੇ ਕੋਲੇ ਗਏ, ਉਹ ਕਹਿੰਦੇ ਜੀ ਸਾਡੇ ਤਾਂ ਕਿ ਸ਼ਾਮ ਨੂੰ ਚਾਰ ਵਜੇ ਪਤਾ ਨਹੀਂ ਕੋਈ ਇਹਨਾਂ ਦਾ ਜੋ ਕੋਈ ਇਹਨਾਂ ਦੀ ਲੀਡਰਸ਼ਿਪ ਹੁੰਦੀ ਹੈ ਜਾਂ ਯੂਨੀਅਨ ਹੁੰਦੀ ਹੈ, ਵੀ ਉਹਨਾਂ ਦੀ ਮੀਟਿੰਗ ਹੈ, ਠੀਕ ਹੈ, ਚਾਰ ਵਜੇ ਅੱਗੇ। ਉਦੋਂ ਮਗਰੋਂ ਇਸ ਤੱਕ ਵੀ ਇਹਦਾ ਮੀਟਿੰਗ ਦੇ ਵਿੱਚ ਉਹਦਾ ਇਹਦਾ ਤਹਾਂ ਫੈਸਲਾ ਵਗ ਗਿਆ, ਪਤਾ ਨਹੀਂ ਕਿੱਧਰ ਵਗ ਗਿਆ, ਮੈਨੂੰ ਸਮਝ ਨਹੀਂ ਆਉਂਦੀ। ਵਿੱਚ ਕਹਿੰਦੇ ਕਿ ਕਿਸੇ ਐਸ ਐਪਲੀਕੇਸ਼ਨ ਦੇਣੀ ਦੇਣੀ ਹੈ। ਚਲੋ ਇੱਕ ਐਪਲੀਕੇਸ਼ਨ ਦੇਣਾ, ਇੱਕ ਮੀਟਿੰਗ 'ਚ ਆਪਦਾ ਫੈਸਲਾ ਸੁਣਾਓ, ਇੱਕ ਵੱਖਰਾ ਚੈਪਟਰ ਹੈ, ਲੇਕਿਨ ਸਾਡਾ ਪੰਜ ਸੱਤ ਕਰੋੜ ਰੁਪਇਆ ਨੁਕਸਾਨ ਹੋਈ ਜਾਂਦਾ। ਇੱਕ ਕਾਰੋਬਾਰੀ ਵਾਸਤੇ ਪੰਜ ਸੱਤ ਕਰੋੜ ਰੁਪਇਆ ਬਹੁਤ ਅਹਿਮੀਅਤ ਰੱਖਦਾ। ਮੈਂ ਉਹ ਪੁੱਛਣਾ ਚਾਹੁੰਦਾ ਵੀ ਉਹਦੇ ਸਾਡਾ ਕਸੂਰ ਕੀ ਹੈ ਵੀ ਤੁਸੀਂ ਸਾਨੂੰ ਹਰਾਸਮੈਂਟ ਕਿਉਂ ਕਰ ਰਹੇ ਹੋ, ਵੀ ਤੁਸੀਂ ਸਾਨੂੰ ਹਰਾਸਮੈਂਟ ਕਿਉਂ ਕਰਦੇ ਹੋ? ਹੁਣ ਦੂਜੀ ਗੱਲ ਮੈਂ ਕਰਨਾ ਚਾਹੁੰਦਾ ਵੀ ਭਗਵੰਤ ਮਾਨ ਜੀ, ਜਿਹੜੀ ਤੁਸੀਂ ਰਿਸ਼ਵਤ ਬੰਦ ਕਰਨ ਦੀ ਗੱਲਬਾਤ ਕਰਦੇ ਹੋ, ਉਹ ਇਸ ਲੈਵਲ ਤੱਕ ਹੈ ਜਿਹੜੀਆਂ ਕਿ ਪਹਿਲਾਂ ਕਰਪਟ ਸਰਕਾਰਾਂ ਸੀ ਨਾ, ਜੇ ਕੋਈ ਜਿਹੜਾ ਕੰਮ ਦੋ ਹਜ਼ਾਰ ਰੁਪਇਆ ਦੇ ਕੇ ਹੁੰਦਾ ਸੀ ਨਾ, ਅੱਜ ਦਸ ਹਜ਼ਾਰ ਰੁਪਇਆ ਦੇ ਕੇ ਹੁੰਦਾ। ਅੱਜ ਉਹ ਦਸ ਹਜ਼ਾਰ ਰੁਪਇਆ ਦੇ ਕੇ ਹੁੰਦਾ, ਅਤੇ ਜੇ ਮੇਰੇ ਵਰਗਾ ਕਿਤੇ ਪੰਜ ਹਜ਼ਾਰ ਰੁਪਇਆ ਦੇ ਕੇ ਅਤੇ ਉਹਨੂੰ ਟਾਈਮ ਸਿਰ ਕੰਮ ਕਰ ਦਿੰਦਾ, ਧੰਨਵਾਦ ਕਰਕੇ ਆਉਂਦਾ ਇਹਨਾਂ ਦਾ ਜਿਹੜੇ ਆਪਣੇ ਮੁਲਾਜ਼ਮ ਹੈ। ਅਤੇ ਆਹ ਜਿਹੜੇ ਤੁਹਾਡੇ ਪਟਵਾਰੀ ਵਗੈਰਾ, ਇਹਨਾਂ ਨੇ ਤਾਂ ਪੂਰਾ ਤੁਸੀਂ ਮੈਂ ਮੈਂ ਤੁਹਾਨੂੰ ਇੱਕ ਗੱਲ ਹੋਰ ਕਹਿਣਾ, ਪੰਜਾਬ ਦੇ ਵਿੱਚ ਕੋਈ ਇੱਕ ਬੰਦਾ ਜਿਹਨੇ ਕੋਈ ਪਟਵਾਰੀ ਤੋਂ ਕੰਨ ਤੋਂ ਕੰਮ ਲਿਆ ਹੋਵੇ ਅਤੇ ਮੇਰੇ ਕੋਲ ਆ ਕੇ ਗੁਰੂ ਘਰ ਦੀ ਸਹੁੰ ਖਾ ਕੇ ਐਂ ਕਹਦੇ ਵੀ ਮੈਂ ਕਿਸੇ ਨੂੰ ਪੰਜੀ ਨਹੀਂ ਦਿੱਤੀ, ਲੇਕਿਨ ਉਹਦਾ ਰਿਸ਼ਤੇਦਾਰ ਜਾਂ ਦੋਸਤ ਨਾ ਹੋਵੇ, ਮੈਂ ਉਹਨੂੰ ਸਵਾ ਲੱਖ ਰੁਪਇਆ ਇਨਾਮ ਦੇ ਦੂੰ ਆਪਦੇ ਬੰਨੀਓ। ਇਹ ਮੈਂ ਤੁਹਾਨੂੰ ਇੱਕ ਵੀਡੀਓ ਦੇ ਵਿੱਚ ਗੱਲ ਕਹਿ ਰਿਹਾ, ਮੈਂ ਸਵਾ ਲੱਖ ਰੁਪਇਆ ਆਪਦੇ ਬੰਨੀਓ ਇਨਾਮ ਦੇ ਦੂੰ। ਕਰਪਸ਼ਨ ਦਾ ਇੰਨਾ ਵੱਡਾ ਲੈਵਲ ਹੋਇਆ ਪਿਆ। ਦੂਜੀ ਗੱਲ, ਹੁਣ ਤੁਸੀਂ ਚਲੋ ਠੀਕ ਹੈ, ਤੁਸੀਂ ਜਿਵੇਂ ਪ੍ਰਮੋਟ ਕਰ ਰਹੇ ਹੋ ਵੀ ਬਾਹਰੋਂ ਨਿਵੇਸ਼ ਕੌਣ, ਐਵੇਂ ਹੁਣ ਮੈਂ ਵੀ ਚਾਹੁੰਦਾ ਵੀ ਪੰਜਾਬ ਦਾ ਭਲਾ ਹੋਵੇ। ਮੈਂ ਵੀ ਮੇਰਾ ਪਿੰਡ ਰਾਪਰ ਹੈ, ਮੈਂ ਰਾਪਰ ਬਾਰੇ ਬਹੁਤ ਸੋਚਦਾ। ਚਲ ਪੰਜਾਬ ਦੀ ਤਾਂ ਇੱਕ ਵੱਖਰੀ ਗੱਲਬਾਤ, ਇੱਕ ਵੱਡਾ ਆ ਜਾਂਦਾ ਸਿਸਟਮ ਹੈ ਨਾ। ਅਤੇ ਲੇਕਿਨ ਤੁਸੀਂ ਜਦੋਂ ਬਾਹਰਲੇ ਇਨਵੈਸਟਮੈਂਟ ਬੁਲਾਉਂਦੇ, ਤੁਸੀਂ ਪਹਿਲਾਂ ਜਿਹੜੇ ਪੰਜਾਬ ਦੇ ਵਿੱਚ ਆਲਰੇਡੀ ਹੈਗੇ ਉਹਨਾਂ ਨੂੰ ਤਾਂ ਉਹਨਾਂ ਨੂੰ ਤਾਂ ਬਚਾ ਲਓ ਨਾ, ਉਹਨਾਂ ਨੂੰ ਤਾਂ ਕੁਛ ਬਚਾ ਲਓ। ਜਿਹੜੇ ਬੰਦੇ ਪਿੰਡ ਕੋਈ ਪੰਜਾਬ ਦੇ ਵਿੱਚ ਇੱਦਾਂ ਦੇ ਪ੍ਰੋਜੈਕਟ ਲਾ ਰਹੇ ਜਿਹਦੇ ਨਾਲ ਰੁਜ਼ਗਾਰ ਮਿਲ ਰਿਹਾ। ਹੁਣ ਅਸੀਂ ਹੁਸ਼ਿਆਰਪੁਰ ਪ੍ਰੋਜੈਕਟ ਲਾਉਣਾ ਸੀ, ਉਹਦੀ ਮੈਂ ਤੁਹਾਨੂੰ ਇਹ ਦੇਖੋ ਐਗਰੀਮੈਂਟ ਦੀ ਵੀ ਦਿਖਾਉਣਾ ਵੀ ਇਕੱਤੀ ਮਾਰਚ ਨੂੰ ਰਜਿਸਟਰੀ ਸੀ ਸਾਡੀ, ਠੀਕ ਹੈ।
ਇੱਕ ਤਾਂ ਇਹ ਪੇਜ ਹੋ ਗਿਆ ਪਹਿਲਾ, ਇਹ ਨੈਕਸਟ ਪੇਜ ਹੋ ਗਿਆ। ਆ ਦੇਖੋ, ਇਹ 'ਤੇ ਲਿਖਿਆ ਹੋਇਆ ਵੀ ਇਕੱਤੀ ਮਾਰਚ ਨੂੰ ਰਜਿਸਟਰੀ ਹੈ, ਠੀਕ ਹੈ ਜੀ। ਇਹ ਲਾਸਟ ਪੇਜ ਹੋ ਗਿਆ। ਹੁਣ ਤੁਸੀਂ ਐਂ ਦੇਖੋ ਵੀ ਸਾਨੂੰ ਇਹ ਹੈਰਾਨ ਕਰੀ ਜਾਂਦੇ ਆ ਪੂਰਾ ਰੱਜ ਕੇ, ਠੀਕ ਹੈ। ਸਾਡਾ ਕੀ ਦਿਲ ਕਰੂਗਾ? ਦੂਜੀ ਗੱਲ, ਅਸੀਂ ਇੱਕ ਆਲਰੇਡੀ ਜਿਹੜਾ ਅੱਜ ਕੱਲ੍ਹ ਬਹੁਤ ਫੈਕਟਰੀਆਂ ਲੱਗ ਰਹੀਆਂ ਪੈਲਟ ਦੀ, ਜੋ ਪਰਾਲੀ ਦੀ ਪੈਲਟ ਤੋਂ ਪੈਲਟ ਬਣਦੀ ਹੈ, ਅਸੀਂ ਉਹਦੀ ਫੈਕਟਰੀ ਲਾਉਣੀ ਸੀ। ਸਿੰਗੋ ਲਹਿਰੀ ਜ਼ਮੀਨ ਲਈ ਸੀ ਚਾਰ ਕਿੱਲੇ। ਆਹ ਦੁਰਦਸ਼ਾ ਦੇ ਕਾਰਨ ਅਸੀਂ ਉਹ ਪ੍ਰੋਜੈਕਟ, ਉਹ ਜ਼ਮੀਨ ਸੇਲ 'ਤੇ ਲਾਈ ਹੋਈ ਹੈ। ਅਸੀਂ ਉਹ ਪ੍ਰੋਜੈਕਟ ਹਰਿਆਣੇ 'ਚ ਲੈ ਜਾ ਰਹੇ ਹਾਂ ਵੀ ਆਪਾਂ ਹਰਿਆਣੇ 'ਚ ਲਾਵਾਂਗੇ, ਯਾਰ ਇੱਥੇ ਤਾਂ ਬੜਾ ਗੰਦ ਪਿਆ ਹੋਇਆ। ਮੈਂ ਕੋਈ ਬੀਜੇਪੀ ਦਾ ਨਾ ਤਾਂ ਭਗਤ ਹਾਂ, ਨਾ ਮੈਂ ਬੀਜੇਪੀ ਦੀ ਕੋਈ ਸਰਕਾਰ ਦੀ ਦੀ ਪ੍ਰਸ਼ੰਸਾ ਕਰਦਾ, ਲੇਕਿਨ ਉੱਥੇ ਪੰਜਾਬ ਨਾਲੋਂ ਹਾਲਤ ਕੋਈ ਵਧੀਆ ਹੈ, ਮਾੜੇ ਨਹੀਂ ਹੈਗੇ। ਜਿਹੜਾ ਬੰਦਾ ਕਾਰੋਬਾਰ ਕਰ ਰਿਹਾ ਨਾ, ਉਹਨੂੰ ਥੋੜ੍ਹਾ ਸੌਖਾ ਹੈ। ਅਤੇ ਲੇਕਿਨ ਮੈਂ ਤੁਹਾਨੂੰ ਵੀ ਇਹੀ ਬੇਨਤੀ ਕਰਦਾ ਵੀ ਜੇ ਇਹਨੂੰ ਕੋਈ ਆਪਦੇ ਜਿਹੜੇ ਤੁਹਾਡੇ ਪਾਸੇ ਚਾਪਲੂਸਾਂ ਦਾ ਘੇਰਾ ਨਾ ਇੱਕ, ਉਹ ਤੋਂ ਬਾਹਰ ਨਿਕਲ ਕੇ ਦੇਖੋ, ਉਹ ਤੋਂ ਬਾਹਰ ਨਿਕਲ ਕੇ ਦੇਖੋ ਪੰਜਾਬ ਦਾ ਹਾਲ ਕੀ ਹੈ। ਜਦੋਂ ਸਾਡੇ ਵਰਗੇ ਬੰਦੇ, ਸਾਡੀਆਂ ਇੱਕ ਵੀਡੀਓਆਂ ਵੀ ਹੈ, ਤੁਸੀਂ ਇੱਕ ਠੰਡੇ ਮਾਈਂਡ ਨਾਲ ਇੱਕ ਗੱਲ ਸੋਚੋ, ਸਾਡੀਆਂ ਵੀਡੀਓਆਂ ਦੇ ਵਿੱਚ ਤੁਸੀਂ ਇੱਕ ਜ਼ਿਕਰ ਕਰਿਆ ਹੋਇਆ ਵੀ ਆਹ ਰਾਪੁਰ ਤੋਂ ਮੁੰਡੇ, ਇਹਨਾਂ ਨੇ ਵਾਟਰ ਪਾਰਕ ਬਣਾਇਆ ਐਂ। ਜਦੋਂ ਇਹਨਾਂ ਨੂੰ ਮੁਲਾਜ਼ਮ ਹੈ ਜਿਹੜੇ, ਇਹਨਾਂ ਨੂੰ ਵੀ ਪਤਾ ਹੈ ਵੀ ਯਾਰ ਹਾਂ ਵੀ ਇਹਨਾਂ ਦਾ ਕੋਈ ਇਹਨਾਂ ਨਾਲ ਲਿੰਕ ਹੈ, ਉਹਨਾਂ ਨੂੰ ਤਾਂ ਇਹੀ ਲੱਗਦਾ ਤੁਸੀਂ ਵੀਡੀਓ ਜ਼ਿਕਰ ਕਰਿਆ, ਉਹ ਸਾਨੂੰ ਪਰੇਸ਼ਾਨ ਕਰ ਰਹੇ ਹੈ, ਅਤੇ ਜਿਹੜੀ ਆਮ ਜਨਤਾ ਉਹਦਾ ਕੀ ਬਣਦਾ ਹੋਊਗਾ? ਤੁਸੀਂ ਕਦੇ ਇਹ ਗੱਲ ਨੂੰ ਥੋੜ੍ਹਾ, ਮੈਂ ਇੱਕ ਵਾਰ ਦੁਬਾਰਾ ਫਿਰ ਤੁਹਾਨੂੰ ਕਹਿਣਾ ਵੀ ਜਿਹੜੇ ਤੁਹਾਡੇ ਆਸੇ-ਪਾਸੇ ਚਾਪਲੂਸਾਂ ਦਾ ਘੇਰਾ ਨਾ, ਉਹ ਤੋਂ ਬਾਹਰ ਗਰਦਨ ਕਰਕੇ ਦੇਖੋ ਵੀ ਪੰਜਾਬ ਦਾ ਹਾਲ ਕੀ ਹੋਇਆ ਹੋਇਆ। ਅਤੇ ਇਸ ਲਈ ਮੈਂ ਤੁਹਾਨੂੰ ਇਹੀ ਬੇਨਤੀ ਕਰਦਾ ਵੀ ਜਿਹੜਾ ਕੋਈ ਅਫਸਰਸ਼ਾਹੀ ਇਹ ਧੱਕਾ ਕਰ ਰਿਹਾ, ਆਹ ਜਿਹੜਾ ਹਰਿੰਦਰ ਸਿੰਘ ਹੈ ਤੁਹਾਡਾ, ਇਹਦੇ ਖਿਲਾਫ ਵੀ ਮੈਂ ਤਾਂ ਕਹਿੰਦਾ ਵੀ ਕੋਈ ਇਹਦੇ ਖਿਲਾਫ ਵੀ ਕਾਰਵਾਈ ਕਰੋ ਅਤੇ ਇਹਦਾ ਪਤਾ ਕਰੋ ਵੀ ਇਹਨੇ ਕੀ ਕਰਿਆ, ਕੀ ਨਹੀਂ ਕਰਿਆ, ਕਿੰਨਾ। ਹੋਰ ਸੱਚ ਮੈਂ ਤੁਹਾਨੂੰ ਸੋਰੀ ਹੋਰ ਗੱਲ ਦੱਸਦਾ, ਇੱਕ ਸਾਡੇ ਹੀ ਦੂਸਰੇ ਪਾਰਟਨਰ ਸੀਗੇ ਪਹਿਲਾਂ, ਅਸੀਂ ਅੱਡ ਹੋ ਗਏ, ਉਹਨਾਂ ਨੇ ਰਾਪਰਾਈ ਸੜਕ 'ਤੇ ਫੈਕਟਰੀ ਲਾਈ ਹੈ, ਪੈਂਤੀ ਹਜ਼ਾਰ ਰੁਪਇਆ ਲਿਆ ਸੀ ਹਰਿੰਦਰ ਸਿੰਘ ਨੇ ਉਹਨਾਂ ਤੋਂ। ਕਰੋ ਇਨਕੁਆਰੀ ਕਰੋ ਉਸ ਚੀਜ਼ ਦੀ। ਅਤੇ ਇਸ ਲਈ ਮੈਂ ਤੁਹਾਨੂੰ ਇਹੀ ਬੇਨਤੀ ਕਰਦਾ ਵੀ ਜਿਹੜੇ ਪੰਜਾਬ ਦੇ ਵਿੱਚ ਆਲਰੇਡੀ ਨਿਵੇਸ਼ਕ ਹੈਗੇ ਪਹਿਲਾਂ ਉਹਨਾਂ ਨੂੰ ਬਚਾ ਲਓ, ਬਾਹਰਲਿਆਂ ਨੂੰ ਫੇਰ ਬੁਲਾ ਲਿਓ, ਠੀਕ ਹੈ ਨਾ ਜੀ। ਅਤੇ ਮੈਂ ਤਾਂ ਤੁਹਾਡੇ ਅੱਗੇ ਇਹੀ ਬੇਨਤੀ ਕਰ ਸਕਦਾ, ਹੋਰ ਤਾਂ ਆਪਾਂ ਕਰ ਵੀ ਕੀ ਸਕਦੇ ਹਾਂ। ਅਤੇ ਚਲੋ ਕੀ ਹੈ, ਤੁਹਾਡੇ ਤੱਕ ਇਹ ਵੀਡੀਓ ਪਹੁੰਚ ਜੇ, ਮੈਂ ਹੋਰ ਵੀ ਮੇਰੇ ਭਰਾਵਾਂ ਨੂੰ ਵੱਧ ਤੋਂ ਵੱਧ ਬੇਨਤੀ ਕਰਦਾ ਵੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਤਾਂ ਜੋ ਕੀ ਹੈ ਤੁਹਾਡੇ ਤੱਕ ਪਹੁੰਚ ਜੇ ਅਤੇ ਤੁਹਾਨੂੰ ਕੁਛ ਕੋਈ ਇੱਕ ਦੋ ਪਰਸੈਂਟ ਜਿਹੜੀ ਹਕੀਕਤ ਹੈ ਉਹਦਾ ਪਤਾ ਲੱਗ ਜੇ। ਓਕੇ ਜੀ, ਰੱਬ ਰਾਖਾ।